ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ, ਜੋ ਕਿ ਬੱਚੇ ਅੱਜ ਜਿੱਤ ਕੇ ਆਏ ਆ। ਜ਼ੋਰਦਾਰ ਤਾੜੀ ਮਾਰੋ ਬੱਚੇ। ਕਹਿੰਦੇ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ
ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ।
ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ।
ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ। ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਖਾਧੀਆਂ ਚੂਰੀਆਂ ਜੀ।
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।
ਅੱਜ ਹੋਈਆਂ ਮੁਰਾਦਾਂ
ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।
ਤੇ ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ।
ਸ਼ਮਸ਼ੇਰ ਨੇ ਖਾਧੀਆਂ ਚੂਰੀਆਂ ਜੀ, ਅੱਜ ਹੋਈਆਂ ਮੁਰਾਦਾਂ
ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।
ਅੱਜ ਹੋਈਆਂ ਮੁਰਾਦਾਂ
ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, ਇਹ ਦਿਨ ਖੁਸ਼ੀਆਂ ਦੇ।
ਰੋਜ਼ ਰੋਜ਼ ਨਹੀਂ ਆਉਣੇ।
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 ਇਹ ਦਿਨ ਖੁਸ਼ੀਆਂ ਦੇ।
ਸੱਸ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ।
ਸੱਸ ਦੁੱਧ ਰਿੜਕੇ। ਓ ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ, ਮੇਲਾ ਵੇਖਣ ਆਈਆਂ
ਕਰਮਾਂ ਵਾਲੜੀਆਂ।
ਓ ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਓ ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਮੇਲਾ ਵੇਖਣ ਆਈਆਂ ਕਰਮਾਂ ਵਾਲੜੀਆਂ।
ਓ ਜਿੰਦ ਮਾਹੀ ਬਾਜੀ ਤੇਰੇ, ਓ ਜਿੰਦ ਮਾਹੀ ਬਾਜੀ ਤੇਰੇ, ਕਮਲਾਈਆਂ ਵੇ ਤੇਰੀਆਂ ਲਾਡਲੀਆਂ, ਓ ਤੇਰੀਆਂ ਲਾਡਲੀਆਂ ਪਰਧਾਈਆਂ ਵੇ ਬਾਗੀ ਮਿਲਣ ਕਿਤੇ, ਓ ਬਾਗੀ ਮਿਲਣ ਕਿਤੇ ਨਾ ਆਈਆਂ ਵੇ। ਇੱਕ ਪਲ ਬਹਿ ਜਾਣਾ, ਓ ਇੱਕ ਪਲ ਬਹਿ ਜਾਣਾ ਮੇਰੇ ਕੋਲ।
ਕੇ ਆਈ
ਜੀ ਆਇਆਂ ਨੂੰ,
ਅੱਜ ਜਿੱਤ ਕੇ ਆਈ
ਜੀ ਆਇਆਂ।
ਜੀ ਆਇਆਂ ਨੂੰ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ, ਇਹ ਦਿਨ ਖੁਸ਼ੀਆਂ ਦੇ।
ਰੋਜ਼ ਰੋਜ਼ ਨਹੀਂ ਆਉਣੇ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ, ਇਹ ਦਿਨ ਖੁਸ਼ੀਆਂ ਦੇ।
ਰੋਜ਼ ਰੋਜ਼ ਨਹੀਂ ਆਉਣੇ।
ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ, ਇਹ ਦਿਨ ਖੁਸ਼ੀਆਂ ਦੇ।
ਹਾਂਜੀ ਬੀਬੀ ਜੀ, ਤੁਸੀਂ ਵੀ ਆਓ। ਸ਼ਮਸ਼ੇਰ ਸਿੰਘ ਜੀ, ਇੱਧਰ ਨੂੰ ਆਓ ਜੀ ਮਾੜਾ ਜਿਹਾ। ਜੀ ਆਇਆਂ ਨੂੰ। ਅੱਜ ਨਹੀਂ ਸਰਨਾ। ਜੇ ਅੱਜ ਨਹੀਂ ਨੱਚਣਾ, ਹਾਂਜੀ, ਜੇ ਅੱਜ ਨਹੀਂ ਜੇ ਨੱਚਣਾ ਤੇ ਫੇਰ ਕਦੋਂ ਨੱਚਣਾ?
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 ਸਾਡੇ
ਰਵਿੰਦਰ, ਫੋਟੋ ਖਿੱਚ ਲਿਆ
ਵਿਕਾਸ ਜੀ, ਸਾਡੇ ਕੋਚ ਸਾਹਿਬ, ਕਵਿਤਾ ਜੀ, ਮਨਿੰਦਰ ਜੀ, ਕਿਆ ਬਾਤ ਹੈ, ਤੁਹਾਨੂੰ ਵੀ ਲੱਖ ਲੱਖ ਵਧਾਈ। ਪ੍ਰਮਾਤਮਾ ਤੁਹਾਨੂੰ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ੇ ਜੀ, ਖੁਸ਼ੀਆਂ ਬਖਸ਼ੇ। ਸਾਡੇ ਕੋਚ ਸਾਹਿਬ ਇੱਧਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਸਾਰੇ ਕੋਚਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਬੱਚੇ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਬੱਚੇ ਨੇ ਤਿਆਰੀ ਕਰਾਈ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਕੋਚ ਸਾਹਿਬ ਨੂੰ ਵੀ, ਇਹਨਾਂ ਬੱਚਿਆਂ ਨੂੰ ਵੀ ਚੜ੍ਹਦੀਆਂ ਕਲਾ ਬਖਸ਼ੇ ਜੀ। ਸਾਰੇ ਜਣੇ ਨੱਚ ਕੇ ਹਾਜ਼ਰੀ ਲਾਉਣੀ ਸਾਰਿਆਂ ਨੇ।
ਲਾਓ ਡੱਗਾ, ਲਾਓ ਜ਼ੋਰ ਦੀ।
ਹਾਂਜੀ, ਲਾਓ।
ਹੌਲੀ ਹੌਲੀ ਗਰਮ ਹੁੰਦੇ।
ਮੁਟਿਆਰੇ, ਓ ਮੁਟਿਆਰੇ, ਕੌਣ ਬੋਲੀਆਂ ਨੀ ਮੁਟਿਆਰੇ, ਮੁਟਿਆਰੇ। ਓ ਸੂਏ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ, ਸੂਏ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ, ਪਰ ਛਤਰੀ ਦੀ ਛਾਂ ਛਾਵੇਂ ਬਹਿੰਦੀ ਆਂ।
ਪਰ ਛਤਰੀ ਦੀ ਛਾਂ ਛਾਵੇਂ,
ਓ ਪਰ ਛਤਰੀ ਦੀ ਛਾਂ ਛਾਵੇਂ ਬਹਿੰਦੀ ਆਂ।
ਆਪ ਸਭ ਜਾਣਦੇ ਹੋ ਕਿ ਜ਼ਿੰਦਗੀ ਦੇ ਵੱਖ-ਵੱਖ ਪੱਖਾਂ ਤੋਂ ਜਿਹੜੀਆਂ ਗੇਮਸ ਹੈ, ਖੇਡਾਂ ਦੀ ਮਹੱਤਤਾ ਕਿੰਨੀ ਜ਼ਿਆਦਾ ਹੈਗੀ ਹੈ। ਸਰੀਰਕ ਤੌਰ ਤੇ ਸਾਨੂੰ ਕਿੰਨਾ ਸਟਰੋਂਗ ਬਣਾਉਂਦੀਆਂ ਹੈ, ਸਟੈਮਿਨਾ ਵਧਾਉਂਦੀਆਂ ਸਾਡਾ, ਜੇ ਮਾਨਸਿਕ ਤੌਰ ਤੇ ਕਹੀਏ ਇਨਸਾਨ ਦਾ ਸਟ੍ਰੈਸ ਘਟਾਉਂਦੀਆਂ ਹੈ। ਤੇ ਆਪਸ ਦੇ ਵਿੱਚ ਸੋਸ਼ਲ ਲੈਵਲ ਤੇ ਦੇਖਦੇ ਹਾਂ ਅਸੀਂ ਕਿਸ ਤਰ੍ਹਾਂ ਆਪਸ ਵਿੱਚ ਮਿਲ ਵਰਤਨ ਔਰ ਫੋਕਸ ਕਰਨ ਦੀ ਜਿਹੜੀ ਅੱਜ ਸ਼ਕਤੀ ਘਟਦੀ ਜਾ ਰਹੀ ਹੈ, ਲੈਕ ਆਫ ਕੰਸੰਟਰੇਸ਼ਨ, ਇਹ ਚੀਜ਼ਾਂ ਸਾਰੀਆਂ, ਡਿਸਿਪਲਨ ਕਿੱਦਾਂ ਮੇਨਟੇਨ ਕਰਨਾ, ਇੰਤਜ਼ਾਰ, ਵੇਟ ਆਪਣੀ ਟਰਨ ਦੀ ਕਿੱਦਾਂ ਕਰਨੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਿੰਦਗੀ 'ਚ ਬਹੁਤ ਹੀ ਇੰਪੋਰਟੈਂਟ ਹੈ, ਗੇਮਸ ਤੋਂ ਸਾਨੂੰ ਅਸੀਂ ਲੈ ਸਕਦੇ ਹਾਂ, ਕੈਰੀਅਰ ਦਾ ਆਧਾਰ ਵੀ ਬਣਦੀਆਂ। ਪ੍ਰਭ ਆਸਰਾ ਸੰਸਥਾ ਦੇ ਵਿੱਚ ਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਪੈਸ਼ਲ ਓਲੰਪਿਕਸ ਦੇ ਵਿੱਚ ਬੱਚੇ ਜਿਹੜੇ ਹੈ ਨੈਸ਼ਨਲ ਟ੍ਰਾਇਲ ਦੇ ਵਿੱਚ ਹੁਣ ਜੋ ਮੱਲਾਂ ਮਾਰ ਕੇ ਆਏ ਹੈ, ਮੈਡਮ ਰਜਿੰਦਰ ਕੌਰ ਦੀ ਅਗਵਾਈ ਦੇ ਵਿੱਚ ਡਿਟੇਲ 'ਚ ਇਹ ਦੱਸ ਸਕਦੇ ਹੈਗੇ ਆ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਮਤਲਬ ਜਿਹੜੀਆਂ ਮਿਹਨਤ ਕੀਤੀ ਹੈ ਔਰ ਨੈਸ਼ਨਲ ਲੈਵਲ ਤੇ ਜਿਹੜੇ ਹੈ ਆਪਣੇ ਇਨਾਮ ਪ੍ਰਾਪਤ ਕੀਤੇ।
ਹਾਂਜੀ, ਨੈਸ਼ਨਲ ਲੈਵਲ ਤੇ ਅੱਜ ਪਿਛਲੇ 3 ਦਿਨਾਂ ਤੋਂ ਟੇਬਲ ਟੈਨਿਸ ਦੇ ਮੈਚ ਚੱਲ ਰਹੇ ਸੀਗੇ, ਸਪੈਸ਼ਲ ਓਲੰਪਿਕਸ ਭਾਰਤ ਵੱਲੋਂ ਜਿਹੜੇ ਕਰਵਾਏ ਜਾ ਰਹੇ ਸੀਗੇ, ਤੇ ਸਪੈਸ਼ਲ ਓਲੰਪਿਕਸ ਭਾਰਤ ਪੰਜਾਬ ਦਾ ਇਹਦੇ ਵਿੱਚ ਕਾਫੀ ਵੱਡਾ ਰੋਲ ਰਿਹਾ ਤੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਪਾਰਟੀਸਪੇਟ ਕਰਨ ਲਈ ਚੰਡੀਗੜ੍ਹ ਕੰਪੀਟੀਸ਼ਨ 'ਚ ਪਹੁੰਚੇ ਸੀਗੇ, ਜਿਨ੍ਹਾਂ ਵਿੱਚੋਂ ਸਾਡੇ ਵੀ ਪੰਜ ਬੱਚੇ ਸੀਗੇ ਤੇ ਉਹਨਾਂ ਵਿੱਚੋਂ ਸਾਡੇ ਤਿੰਨ ਬੱਚਿਆਂ ਨੇ ਸਿਲਵਰ ਜਿੱਤਿਆ ਤੇ ਇੱਕ ਬੱਚੇ ਨੇ ਬ੍ਰੌਂਜ਼ ਜਿੱਤਿਆ ਹੈਗਾ। ਤੇ ਉਹਨਾਂ ਵਿੱਚੋਂ ਵਿਸ਼ਨੂੰ ਨੇ ਦੋ ਸਿਲਵਰ ਜਿੱਤੇ ਹੈਗੇ ਆ, ਜਿਹੜੀ ਕਿ ਪਹਿਲਾਂ ਗੋਲਡ ਮੈਡਲਿਸਟ ਵੀ ਰਹਿ ਚੁੱਕੀ ਟੇਬਲ ਟੈਨਿਸ the, but ਇਸ ਵਾਰ ਇੱਕ ਪੁਆਇੰਟ ਤੋਂ ਥੋੜ੍ਹਾ ਪਿੱਛੇ ਰਹਿਣ ਕਰਕੇ ਉਹਦੇ ਦੋ ਸਿਲਵਰ ਆਏ, ਇੱਕ ਤਾਂ ਸਿੰਗਲਸ 'ਚ ਤੇ ਇੱਕ ਡਬਲਸ 'ਚ। ਡਬਲਸ ਦੇ ਵਿੱਚ ਨਾਲ ਉਹਦੇ ਚਾਂਦਨੀ ਸੀਗੀ ਯੂਨੀਫਾਈਡ ਪਾਰਟਨਰ, ਜਿਹਨੇ ਵੀ ਸਿਲਵਰ ਹਾਸਲ ਕੀਤਾ ਤੇ ਨਿੱਕੀ ਸਾਡਾ ਬੱਚਾ, ਉਹਨੇ ਸਿਲਵਰ ਜਿੱਤ ਕੇ ਸੈਕਿੰਡ ਸਥਾਨ ਪ੍ਰਾਪਤ ਕੀਤਾ ਤੇ ਹਰਮਨ ਨੇ ਬ੍ਰੌਂਜ਼ ਜਿੱਤਿਆ ਹੈਗਾ। ਤੇ ਇਹ ਬੱਚੇ ਹੁਣ ਅੱਗੇ ਫਿਰ ਅਲੱਗ-ਅਲੱਗ ਗੇਮਸ ਦੇ ਵਿੱਚ ਪਾਰਟੀਸਪੇਸ਼ਨ ਲਈ ਜਾ ਰਹੇ ਆ। ਅੱਜ ਫੁੱਟਬਾਲ ਦੇ ਟਰਾਇਲਸ ਹੈਗੇ ਆ ਅੰਮ੍ਰਿਤਸਰ ਵਿਖੇ ਤੇ ਅੱਜ ਹੀ ਇੱਥੇ 3 ਦਿਨਾਂ ਲਈ ਰਵਾਨਾ ਹੋਣਗੇ, ਜਿੱਥੇ ਪ੍ਰੈਪਰੇਟਰੀ ਕੈਂਪ ਵੀ ਚੱਲਣਗੇ। ਤੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਬਾਸਕਟਬਾਲ ਦੀ ਟੀਮ ਕਾਫੀ ਪ੍ਰੈਕਟਿਸ ਕਰ ਰਹੀ ਹੈਗੀ ਆ, ਜਿਨ੍ਹਾਂ ਨੇ ਪਾਰਟੀਸਪੇਟ ਕਰਨ ਲਈ ਕੇਰਲਾ ਜਾਣਾ ਹੈਗਾ, ਤੇ ਫੁੱਟਬਾਲ ਟੀਮ ਦੇ ਬੱਚੇ ਵੈਸਟ ਬੰਗਾਲ ਜਾ ਰਹੇ ਪਾਰਟੀਸਪੇਟ ਕਰਨ ਲਈ। ਤੇ ਕੁਝ ਦਿਨਾਂ 'ਚ 22 ਤਰੀਕ ਤੋਂ ਬੋਚੀ ਦੇ ਦੋ ਬੱਚੇ ਹੈਗੇ ਆ ਪ੍ਰਭ ਆਸਰਾ ਤੋਂ, ਜਿਹੜੇ ਕਿ ਛੱਤੀਸਗੜ੍ਹ ਜਾ ਰਹੇ ਹੈਗੇ, ਬਿਲਾਸਪੁਰ। ਤੇ ਆਉਣ ਵਾਲੇ ਦਿਨਾਂ 'ਚ ਸਾਡੇ ਪਾਵਰ ਲਿਫਟਿੰਗ ਤੇ ਹੋਰ ਵੀ ਕਾਫੀ ਮੈਚ ਹੋਣੇ ਹੈਗੇ ਆ। ਪਰਮਾਤਮਾ ਕਰੇ ਉਹਨਾਂ ਨੂੰ ਵੀ ਬੁਲੰਦੀਆਂ ਬਖਸ਼ੇ। ਤੇ ਤੁਹਾਡੇ ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈਗਾ ਤੇ ਆਪ ਜੀ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅਰਦਾਸਾਂ ਜ਼ਰੂਰ ਕਰਿਆ ਕਰੋ ਤੇ ਜਿੱਦਾਂ ਵੀ ਸਪੋਰਟ ਹੋ ਸਕੇ, ਤਾਂ ਕਿ ਇਹ ਬੱਚੇ ਵੱਧ ਚੜ੍ਹ ਕੇ ਚੰਗੇ ਮੁਕਾਮ ਹਾਸਲ ਕਰ ਸਕਣ।
ਕੋਚਾਂ ਨੇ ਬਹੁਤ ਮਿਹਨਤ ਕੀਤੀ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ।
ਸਾਰੇ, ਹਾਂਜੀ।
ਪੰਜਾਬ ਦੇ ਅਲੱਗ-ਅਲੱਗ ਜੋ ਜ਼ਿਲ੍ਹਿਆਂ ਦੇ ਕੋਚ ਤੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਨ ਦੇ।
ਮੈਂ ਉਹਨਾਂ ਦਾ ਨਾਮ ਵੀ ਦੱਸ ਦਿੰਦੀ ਹਾਂ। ਸਾਡੇ ਕਵਿਤਾ ਸ਼ਰਮਾ ਹੈਗੀ ਆ ਮੋਹਾਲੀ ਤੋਂ ਤੇ ਵਿਕਾਸ ਜੀ ਹੈਗੇ ਆ ਤੇ ਨਾਲ ਹੀ ਮਨਜਿੰਦਰ ਹੈਗੇ ਆ VPS Amritsar ਤੋਂ, ਤੇ ਉਹਨਾਂ ਦੇ ਵੀ ਦੋ ਬੱਚਿਆਂ ਨੇ ਇੱਕ ਨੇ ਜਿੱਤਿਆ ਹੈਗਾ ਸਿਲਵਰ ਤੇ ਲੁਧਿਆਣੇ ਦੇ ਇੱਕ ਬੱਚੇ ਨੇ ਪੰਜਾਬ ਲਈ ਗੋਲਡ ਜਿੱਤਿਆ ਹੈਗਾ, ਵਿਦਾਂਤ ਨੇ।
ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਗਰਾਊਂਡ ਦੀ ਵੀ ਤਿਆਰੀ ਚੱਲ ਰਹੀ ਹੈਗੀ, ਸੇਵਾ ਚੱਲ ਰਹੀ ਹੈਗੀ, ਉਹਦੇ 'ਚ ਵੀ
ਉਹ ਤਾਂ ਇੰਪਰੂਵਮੈਂਟ ਆ, ਉਹਦੀ ਤਾਂ ਲਗਾਤਾਰ ਚੱਲ ਰਹੀ।
ਹਾਂਜੀ, ਗਰਾਊਂਡ 'ਚ ਸਾਨੂੰ ਫੁੱਟਬਾਲ 'ਚ ਬਹੁਤ ਮੁਸ਼ਕਲਾਂ ਆ ਰਹੀਆਂ ਸੀ ਫੁੱਟਬਾਲ ਦੇ ਗਰਾਊਂਡ 'ਚ, ਕਿਉਂਕਿ ਬਾਰਿਸ਼ ਪੈਣ ਦੇ ਨਾਲ ਬੱਚਿਆਂ ਦੀ ਜਿਹੜੀ ਪ੍ਰੈਕਟਿਸ ਹੈ ਉਹ ਰੁਕ ਜਾਂਦੀ ਹੈ। ਤੇ ਮੈਂ ਬੇਨਤੀ ਕਰਦੀ ਹਾਂ ਕਿ ਕ੍ਰਸ਼ਰ ਦੇ ਵਿੱਚ ਸਾਨੂੰ ਬੜੀਆਂ ਦਿੱਕਤਾਂ ਆ ਰਹੀਆਂ ਲੈਣ ਦੇ ਵਿੱਚ, ਸਾਨੂੰ ਉਹਦੇ ਵਿੱਚ ਜਿਹੜਾ ਵੀ ਕੋਈ ਸਪੋਰਟ ਕਰ ਸਕਦਾ, ਜੇ ਫਾਈਨੈਂਸ਼ੀਅਲੀ ਵੀ ਕਰ ਸਕਦੇ ਆ ਉਹਨੂੰ ਖਰੀਦਣ ਵਿੱਚ, ਤੇ ਨਾਲ ਜੇ ਉੱਥੇ ਵੀ ਜਿਹੜੇ ਮਾਈਨਿੰਗ ਵਾਲੇ ਆ ਉਹ ਵੀ ਸਪੋਰਟ ਕਰਨ, ਤੇ ਇਹਦੇ ਨਾਲ ਸਾਡਾ ਗਰਾਊਂਡ 7 ਸਾਈਡਡ ਗਰਾਊਂਡ ਬਹੁਤ ਵਧੀਆ ਤਿਆਰ ਹੋ ਜਾਏਗਾ, ਜਿਹੜਾ ਕਿ ਨੈਸ਼ਨਲ ਲੈਵਲ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਬੱਚੇ ਸਾਊਥ ਏਸ਼ੀਆ ਕੱਪ ਲਈ ਵੀ ਸਿਲੈਕਟਡ ਹੈਗੇ ਆ ਤੇ ਨਾਲ ਹੀ ਨੈਸ਼ਨਲ ਚੈਂਪੀਅਨਸ਼ਿਪ ਲਈ ਵੀ ਕੁਝ ਬੱਚੇ ਸਿਲੈਕਟਡ ਹੈਗੇ ਆ ਫੁੱਟਬਾਲ ਦੇ, ਤੇ ਉਹਨਾਂ ਦੀ ਪ੍ਰੈਕਟਿਸ ਲਈ ਇਹ ਗਰਾਊਂਡ ਬਹੁਤ ਜ਼ਰੂਰੀ ਹੈ। ਤੇ ਬਾਸਕਟਬਾਲ ਦਾ ਗਰਾਊਂਡ ਵੀ ਅਸੀਂ ਰੀਸੈਂਟਲੀ ਉਹਨੂੰ ਨਵੇਂ ਤਰੀਕੇ ਦੇ ਨਾਲ ਡਿਵੈਲਪ ਕਰ ਰਹੇ ਹਾਂ ਤਾਂ ਕਿ ਉਹ ਨੈਸ਼ਨਲ ਲੈਵਲ ਦੀਆਂ ਚੈਂਪੀਅਨਸ਼ਿਪਸ ਲਈ ਪੂਰੀ ਤਰ੍ਹਾਂ ਤਿਆਰ ਹੋਵੇ ਤੇ ਬੱਚੇ ਵਧੀਆ ਢੰਗ ਦੇ ਨਾਲ ਪ੍ਰੈਕਟਿਸ ਕਰ ਸਕਣ।
ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬੱਚੇ ਇੱਥੇ ਲਾ
ਹਾਂਜੀ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਹੁਣੇ ਹੀ ਟ੍ਰੇਨਿੰਗ ਕੈਂਪ ਹੋਣ ਜਾ ਰਿਹਾ ਬਾਸਕਟਬਾਲ ਦਾ ਵੀ, ਪਿੱਛੇ ਵੀ ਫੁੱਟਬਾਲ ਦਾ ਹੋਇਆ ਸੀਗਾ ਤੇ ਹੋਰ ਵੀ ਕਈ ਟੇਬਲ ਟੈਨਿਸ ਹੋ ਗਏ, ਟੈਨਿਸ ਹੋ ਗਏ, ਕਈ ਚੈਂਪੀਅਨਸ਼ਿਪ ਇੱਥੇ ਆ ਕੇ ਬੱਚੇ ਸਾਰੇ ਸਟੇਟ ਦੇ ਪ੍ਰੈਕਟਿਸ ਕਰਦੇ ਹੈਗੇ ਆ। ਤੇ ਇਹ ਸਾਰੇ ਤੁਹਾਡੀ ਸਪੋਰਟ ਸਾਰਿਆਂ ਲਈ ਬਹੁਤ ਲਾਹੇਵੰਦ ਹੋਏਗੀ ਤੇ ਪੰਜਾਬ ਨੂੰ ਵੀ ਉੱਪਰ ਲਿਜਾਣ 'ਚ ਬਹੁਤ ਵੱਡਾ ਹੱਥ ਹੋਏਗਾ। ਤੇ ਇਹੀ ਬੱਚੇ ਜੇ ਸਿਲੈਕਟ ਹੋ ਕੇ, ਕਿਉਂਕਿ ਸਾਡੇ ਕਈ ਬੱਚੇ ਆਲਰੇਡੀ ਸਿਲੈਕਟ ਹੋ ਚੁੱਕੇ ਹੈ, ਤੇ ਬੈਡਮਿੰਟਨ ਦੇ ਵਿੱਚ ਸਾਡੀ ਬੱਚੀ ਗੋਲਡ ਜਿੱਤ ਕੇ ਆਈ ਹੈ ਤੇ ਇੱਕ ਸਿਲਵਰ ਜਿੱਤ ਕੇ ਆਈ ਹੈ, ਤੇ ਉਹਨਾਂ ਦੀ ਅੱਗੇ ਇੰਟਰਨੈਸ਼ਨਲ ਲੈਵਲ ਲਈ ਸਿਲੈਕਸ਼ਨ ਹੋ ਚੁੱਕੀ ਹੈ। ਤੇ ਇੰਟਰਨੈਸ਼ਨਲ ਚਿੱਲੀ ਵਿੱਚ 2027 ਦੇ ਵਿੱਚ ਜਿਹੜੀਆਂ ਸਪੈਸ਼ਲ ਓਲੰਪਿਕਸ ਗੇਮਸ ਹੋਣ ਜਾ ਰਹੀਆਂ, ਵਰਲਡ ਗੇਮਸ, ਉਹਦੇ ਵਿੱਚ ਹਿੱਸਾ ਲੈਣ ਜਾਣਗੀਆਂ। ਤੇ ਆਪ ਸਭ ਦੀ ਸਪੋਰਟ ਫਿਰ ਤੋਂ ਆਸ ਕਰਦੇ ਹਾਂ ਕਿ ਜ਼ਰੂਰ ਮਿਲੇਗੀ ਤਾਂ ਕਿ ਬੱਚਿਆਂ ਨੂੰ ਵੱਧ ਚੜ੍ਹ ਕੇ ਅਸੀਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾ ਸਕੀਏ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਇੱਥੇ ਠੀਕ ਹੈ, ਫੋਟੋ।